ਇੱਕ ਜੀਭ ਵਾਲੀ ਗੋਲੀ ਚਲਾ ਰਹੀ ਹੈ ਸਰਕਾਰ, ਇਹ ਵੀ ਸਰਕਾਰ ਦੀ।
ਜਿਹੜੇ ਖਾਣ ਵਾਲੇ ਦੇ ਮੂਹਰੇ ਬੈਠੇ ਤੇ।
ਕਮੇਟੀਆਂ ਵਾਲੀ ਨਸ਼ੇ ਕਰਦੇ ਨੇ।
ਇਹਦੇ ਮਨ ਤੋਂ ਬੰਦਾ ਛੱਡਿਆ, ਉਹ ਕੋਈ ਛੱਡ ਇਹ ਭਲਾ ਆਪੇ ਕਰ ਲਈ, ਆਪੇ ਕਰ ਲਈ।
ਵੀ ਜਾਣੀ ਕਿ ਸਭ ਨੂੰ ਪਤਾ ਹੈ, ਪਤਾ ਹੋਣ ਦੇ ਬਾਵਜੂਦ ਵੀ ਇੱਕ ਇੰਨੀਆਂ ਵੀ ਕਮੇਟੀਆਂ ਬਣੀਆਂ, ਉਹਦੇ ਵਿੱਚ ਕੁਝ ਕੁ ਬੰਦਿਆਂ ਨੂੰ ਛੱਡ ਕੇ ਨਸ਼ੇੜੀ ਨੇ। ਚੁੱਪਾਂ ਕਿਉਂ ਚੁੱਪਾਂ?
ਉਹ ਤਾਂ ਕਰਨਗੇ, ਇੱਕਦਮ ਤਾਂ ਨਹੀਂ ਛੱਡ ਸਕਦੇ ਹੈਗੇ।
ਨਾ ਚਾਹੀਦਾ ਹੈ। ਠੇਕੇ ਨੇ ਪਿੰਡਾਂ ਵਿੱਚ, ਇਹ ਵੀ ਤਾਂ ਬੰਦ ਹੋਣੇ ਚਾਹੀਦੇ ਨੇ। ਇਹ ਵੀ ਤਾਂ ਨਸ਼ਾ ਹੈ, ਸ਼ਰਾਬ ਪੀ ਕੇ ਵੀ ਤਾਂ ਕੁੱਟਮਾਰ
ਜਾ ਕੇ ਆਪਣੀ ਘਰਵਾਲੀ ਨੂੰ ਕੁੱਟਦਾ ਮਾਰ।
ਹੁਣ ਕੈਂਪ ਲਗਾਇਆ ਜਾਣਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਹੀ ਨਗਰਾਂ ਨੂੰ ਬੇਨਤੀ ਕਰਦੇ ਹਾਂ ਵੀ ਪੰਜ ਜੂਨ ਨੂੰ ਤੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਨਾਲੇ ਨਾਲ ਹੀ ਖੂਨ ਕੈਂਪ ਲਗਾਇਆ ਜਾਣਾ ਹੈਗਾ। ਤੇ ਅੰਮ੍ਰਿਤਪਾਲ ਸਿੰਘ ਦੇ ਜੋ ਪਿਤਾ ਜੀ ਨੇ, ਭਾਈ ਸਾਹਿਬ ਭਾਈ ਤਰਸੇਮ ਸਿੰਘ, ਉਹ ਵੀ ਪਹੁੰਚਣਗੇ ਤੇ ਨਾਲ ਹੀ ਖੂਨ ਕੈਂਪ ਇੱਥੇ ਆਪਣੇ ਸ਼ਹੀਦਾਂ ਸਿੰਘਾਂ ਦੇ ਸਥਾਨਾਂ ਤੇ ਲਗਾਇਆ ਜਾਣਾ ਹੈਗਾ। ਵੱਧ ਤੋਂ ਵੱਧ ਨੌਜਵਾਨਾਂ ਨੂੰ ਬੇਨਤੀ ਹੈ ਵੀ ਜਿਨ੍ਹਾਂ ਨੇ ਖੂਨ ਦਾਨ ਕਰਨਾ ਹੈ, ਉਹ ਵੀ ਭਾਈ ਪਹੁੰਚਣ ਦੀ ਕਿਰਪਾਲਤਾ ਕਰਨੀ।
ਨਸ਼ਾ ਛੁਡਾਊ ਕਮੇਟੀਆਂ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ ਸਰਕਾਰ ਦੁਆਰਾ, ਉਹਨਾਂ ਦੁਆਰਾ ਕੀ ਕਹੋਗੇ?
ਹਾਂਜੀ ਹਾਂਜੀ ਇਹ ਤਾਂ ਇੱਕ ਝੂਠ ਦੀ ਲਹਿਰ ਹੈਗੀ। ਇਹ ਤਾਂ ਕਮੇਟੀਆਂ ਤਾਂ ਆਪ ਹੀ ਨਸ਼ੇ ਕਰਦੀਆਂ ਨੇਗੀਆਂ। ਇਹਨਾਂ ਦਾ ਕੀ ਇੱਕਾ ਜੀਭ ਵਾਲੀ ਗੋਲੀ ਚਲਾ ਰਹੀ ਹੈ ਸਰਕਾਰ, ਇਹ ਵੀ ਸਰਕਾਰ ਦੀ ਚਲਾਈ ਹੈ। ਆ ਸਾਡੇ ਲਵੇ ਬਜ਼ੁਰਗ ਖੜੇ ਨੇ, ਜੇ ਨਾ ਜੀਭ ਵਾਲੀ ਗੋਲੀ ਖਾਣ ਲਾ ਲਾ ਮਰ ਜਾਣਗੇ। ਇਹਨਾਂ ਨੂੰ ਵੀ ਲਾ ਲਓ ਇਹ ਬਿਮਾਰੀ ਚਮੇੜਤੀ, ਫਿਰ ਉੱਥੇ ਲਾਈਨਾਂ 'ਚ ਖੜੇ ਪ- ਖੜਦੇ ਨੇ ਬਜ਼ੁਰਗ ਜਾ ਕੇ ਹਸਪਤਾਲਾਂ 'ਚ, ਇਹਨਾਂ ਨੂੰ ਗੋਲੀਆਂ ਗਿਣਕੀ ਦਿੰਦੇ ਨੇਗੇ। ਇਹ ਬਹੁਤ ਹੀ ਮਾੜੀ ਹੈ ਗੋਲੀ। ਇਹ ਪੰਜ ਸੱਤ ਕੁ ਸਾਲ ਬੰਦਾ ਖਾਊਗਾ, ਉਸ ਤੋਂ ਬਾਅਦ ਆਟੋਮੈਟਿਕ ਹੀ ਚੜ੍ਹਾਈ ਕਰ ਜੂਗਾ। ਸਾਡੇ ਨੌਜਵਾਨ ਖਾਂਦੇ ਨੇ, ਉਹ ਵੀ ਬਹੁਤ ਹੀ ਮਾੜੀ ਹੈਗੀ। ਜੋ ਇਹ ਨਸ਼ੀਲਾ ਪਦਾਰਥ ਵਰਤਦੇ ਨੇਗੇ, ਇਹ ਬਹੁਤ ਜ਼ਿਆਦਾ ਮਾੜਾ ਹੈਗਾ। ਇਹ ਤੇ ਰੋਕ ਲੱਗਣੀ ਚਾਹੀਦੀ ਹੈ ਵੱਧ ਤੋਂ ਵੱਧ।
ਯੁੱਧ ਨਸ਼ਿਆਂ ਵਿਰੁੱਧ ਤਾਂ ਭਾਈ ਅੰਮ੍ਰਿਤਪਾਲ ਨੇ ਚਲਾਇਆ ਸੀ ਸੱਚਾ ਸੁੱਚਾ। ਸੋ ਇਹ ਇੱਕ ਨਾਟਕ ਕਰ ਰਹੇ ਆ, ਕਿਉਂਕਿ ਜਿੰਨੀਆਂ ਵੀ ਕਮੇਟੀਆਂ ਬਣੀਆਂ ਉਹਦੇ ਵਿੱਚ ਸਾਰੇ ਨਹੀਂ ਪਾ ਕਹਿ ਸਕਦੇ, ਕੁਝ ਕੁ ਬੰਦਿਆਂ ਨੂੰ ਛੱਡ ਕੇ ਨਸ਼ੇੜੀ ਨੇ। ਕਲੀਅਰ ਆ ਗੱਲ, ਇਹ ਕੋਈ ਲੁਕੀ ਛਿਪੀ ਗੱਲ ਨਹੀਂ, ਕਹਿ ਹੀ ਨਹੀਂ ਸਕਦੇ ਆਪਾਂ ਇੱਕ ਦੂਜੇ ਨੂੰ ਵੀ ਜਾਣੀ ਕਿ ਸਭ ਨੂੰ ਪਤਾ ਹੈ, ਪਤਾ ਹੋਣ ਦੇ ਬਾਵਜੂਦ ਵੀ ਇੱਕ ਚੁੱਪਾਂ ਕਿਉਂ ਚੁੱਪਾਂ? ਕਿਉਂ ਅਸੀਂ ਗੁਲਾਮ ਆ, ਸਾਡੀ ਸੋਚ ਗੁਲਾਮ ਹੈ। ਸੋ ਅਸੀਂ ਤਾਂ ਇਹੀ ਸੁਨੇਹਾ ਦਿੰਦੇ ਆ ਕਿ ਭਾਈ ਅੰਮ੍ਰਿਤਪਾਲ ਜੀ ਨੂੰ ਉਹਨਾਂ ਨੇ ਦੇਖੋ ਅੰਮ੍ਰਿਤ ਛਕਾਉਂਦੀ ਨੌਜਵਾਨਾਂ ਦਾ, ਨੌਜਵਾਨਾਂ ਨੂੰ, ਤੇ ਉਹਨਾਂ ਵਾਲਾ ਜਿਹੜਾ ਯੁੱਧ ਸੀ ਨਸ਼ਿਆਂ ਵਿਰੁੱਧ ਉਹ ਸੀ, ਉਹ ਇਹਨਾਂ ਤੋਂ ਹਜਮ ਨਹੀਂ ਹੋਇਆ, ਕਿਉਂਕਿ ਉਹ ਕਾਰਨ ਕੀ ਸੀ, ਨਸ਼ੇ ਛੱਡ ਕੇ ਨੌਜਵਾਨ ਗੁਰੂ ਦੇ ਲੜ ਲੱਗਦੇ ਸੀ, ਕਿਉਂਕਿ ਸਰਕਾਰਾਂ ਨਹੀਂ ਚਾਹੁੰਦੀਆਂ ਇਹ ਵੀ ਅਸੀਂ ਦਸਤਾਰ ਤੇ ਕੇਸ ਰੱਖੀਏ, ਸਾਡੀ ਪਹਿਚਾਣ ਕੀ ਆ, ਸਾਡੀ ਬੋਲੀ ਕੀ ਹੈ।
ਤੁਸੀਂ ਵੱਡੀ ਤੁਸੀਂ
ਸਾਡੀ
ਤੁਸੀਂ ਵੱਡੀ ਗੱਲ ਕਹੀ ਵੀ ਨਸ਼ੇ ਕਮੇਟੀਆਂ ਵਾਲੇ ਕਰਦੇ ਨੇ, ਇਹਦੇ ਬਾਰੇ ਇੱਕ ਮਤਲਬ ਕੀ ਕਹੋਗੇ ਵੀ ਕੀ ਕੀ ਨਸ਼ੇ ਕਰਦੇ ਨੇ ਕਮੇਟੀਆਂ ਵਾਲੇ ਵਿੱਚ, ਜਿਹੜੇ ਕਮੇਟੀ ਮਤਲਬ ਦਾ ਮੈਂਬਰ ਨੇ ਉਹ?
ਹਾਂਜੀ, ਕਮੇਟੀਆਂ ਵਾਲੇ ਦੇਖੋ ਸ਼ਰਾਬ ਘਰਾਂ ਦੇ ਵਿੱਚ ਜਾ ਕੇ ਦੇਖੋ ਨਾ, ਜਿਸ ਘਰ ਦੇ ਵਿੱਚ ਸ਼ਾਮ ਨੂੰ ਸ਼ਰਾਬ ਨਾਲ ਸ਼ਰਾਬ ਨਾਲ ਡੱਕ ਕੇ ਪਤੀ ਆਉਂਦਾ, ਜਾ ਕੇ ਆਪਣੀ ਘਰਵਾਲੀ ਨੂੰ ਕੁੱਟਦਾ ਮਾਰਦਾ ਬੱਚਿਆਂ ਦਾ, ਉਹਨਾਂ ਦੇ ਘਰਾਂ ਦੇ ਹਾਲ ਪੁੱਛੋ ਨਾ। ਤੇ ਸ਼ਰਾਬ ਇੱਕ ਸਭ ਤੋਂ ਭੈੜਾ ਨਸ਼ਾ ਸ਼ਰਾਬ ਹੀ ਹੈ। ਜੋ ਰਵਾਇਤੀ ਨਸ਼ੇ ਸੀ ਜਿਵੇਂ ਭੁੱਕੀ ਸੀ, ਫੀਮ ਸੀ, ਉਹਨਾਂ ਨਾਲ ਕੌਣ ਮਰਦਾ ਸੀ ਦੱਸੋ? ਕਿਉਂਕਿ ਜੇ ਆਪਾਂ ਕਹੀਏ ਕੋਈ ਬਾਹਰਲੀ ਸਟੇਟ ਤੋਂ ਨਹੀਂ ਮਿਲਦੇ ਇਹ ਨਸ਼ੇ, ਇੱਥੇ ਹੀ ਰਾਜਸਥਾਨ ਲਾ ਲਓ, ਯੂਪੀ ਲਾ ਲਓ, ਐਮਪੀ ਲਾ ਲਓ, ਇੱਥੋਂ ਮਿਲਦੇ ਆ।
ਫਿਰ ਪੰਜਾਬ 'ਚ ਕਿਉਂ? ਪੰਜਾਬ ਦੇ ਵਿੱਚ ਸਿਰਫ ਕੀ ਇਹਨਾਂ ਨੇ ਇੱਕ ਡਰੱਗ ਤੋਰੀ ਹੋਈ ਆ ਕਿ ਪੰਜਾਬ ਨੂੰ ਖਤਮ ਕਰਨਾ, ਹੋਰ ਕੁਝ ਨਹੀਂ ਹੈ। ਜਿਹੜੀ ਨਸ਼ੇ ਵਾਲੀ ਗੋਲੀ ਆ, ਇਹ ਤਾਂ ਇੱਥੇ ਤੱਕ ਜਿਹੜੀ ਆ ਦਿੰਦੇ ਆ, ਮੰਨ ਲਓ ਆਪਾਂ ਸੈਂਟਰਾਂ ਸੁੰਟਰਾਂ 'ਚ ਮਿਲਦੀ ਆ, ਇਹਨਾਂ ਦੀ ਸਰਕਾਰ ਦੇ ਰਹੀ ਆ, ਉਹਦੇ ਨਾਲ ਤਾਂ ਤੁਸੀਂ ਬੱਚੇ ਬੱਚੇ ਅਮ, ਜੰਮਣ ਦੀ ਪੈਦਾ ਸਮਰੱਥਾ ਘਟਦੀ ਆ ਇਨਸਾਨ ਦੀ? ਨਹੀਂ ਘਟਦੀ। ਆਪ ਅਸੀਂ ਗੱਲ ਲੁਹਾ ਦਾਂਗੇ ਕਰਨ ਸਾਬਤ ਇਹ ਬੈਠਣ ਸਾਡੇ ਨਾਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਕਹੋਗੇ, ਅ, ਯੁੱਧ ਨਸ਼ਿਆਂ ਦੇ ਵਿਰੁੱਧ ਸਰਕਾਰ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ ਨਸ਼ੇ ਨੂੰ ਛੁਡਾਉਣ ਵਾਸਤੇ, ਕੀ ਕਹੋਗੇ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਇਹ ਪਿੰਡਾਂ ਦੀਆਂ ਕਮੇਟੀਆਂ ਬਣਾਈਆਂ ਨੇ ਨਸ਼ਾ ਵਿਰੁੱਧ ਯੁੱਧ, ਪਰ ਇੱਕ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ, ਉਹ ਤਾਂ ਸਾਡੇ ਨਾਲੋਂ ਬਹੁਤ ਸਿਆਣੇ ਨੇ ਉਹ, ਪਰ ਜਿੰਨੀਆਂ ਵੀ ਕਮੇਟੀਆਂ ਇਦੋਂ ਪਹਿਲਾਂ ਬਣ ਚੁੱਕੀਆਂ ਨੇ, ਤਾਂ ਜਿਹੜੀਆਂ ਹੋਰ ਬਣਾਉਣੀਆਂ ਨੇ, ਇਹਨਾਂ ਦੇ ਸਾਰਿਆਂ ਦੇ ਟੈਸਟ ਕਰਕੇ ਤੇ ਫੇਰ ਕਮੇਟੀਆਂ ਬਣਾਉਣ ਦਾ ਹੱਕ ਬਣਦਾ ਹੈ। ਜੇ ਹੁਣ ਆਪ ਹੀ ਬੰਦਾ ਸ਼ਰਾਬ ਪੀਂਦਾ ਹੈ, ਆਪ ਹੀ ਬੰਦਾ ਕੋਈ ਜੀਭ ਵਾਲੀ ਗੋਲੀ ਖਾਂਦਾ ਹੈ, ਤਾਂ ਉਹ ਦੂਏ ਨੂੰ ਕੀ ਕਹੂਗਾ?
ਠੀਕ ਹੈ।
ਤੇ ਇਸ ਵਾਸਤੇ ਸਾਡੀ ਬੇਨਤੀ ਹੈ ਸਰਕਾਰ ਨੂੰ, ਉਹਨਾਂ ਦੇ ਟੈਸਟ ਕੀਤੇ ਜਾਣ। ਉਹ ਕਿਸੇ ਵੀ ਪਿੰਡ ਦੇ ਅੰਦਰ ਕਮੇਟੀ ਜਾਂ ਜਿਹੜੀ ਬਣੀ ਹੈ ਜਾਂ ਜਿਹੜੀ ਬਣੂਗੀ, ਇਹ ਬੇਨਤੀ ਹੈ ਹੱਥ ਜੋੜ ਕੇ ਸਰਕਾਰ ਨੂੰ ਜਾਂ ਇੱਥੇ ਦੇ ਅਫਸਰਾਂ ਨੂੰ, ਇਹ ਭਾਈ ਕਮ- ਇਹਨਾਂ ਦੇ ਉਹ ਕੀਤੇ ਜਾਣ ਜਿਹੜੇ ਟੈਸਟ ਹੁੰਦੇ ਨੇ। ਲਾ ਕੇ ਚੌਕੀਦਾਰ ਤੋਂ ਪੰਚ, ਸਰਪੰਚ, ਐਮਐਲਏ, ਐਮਪੀ ਤਾਂ ਲਹਿਦਾ ਰਹਿ ਗਏ, ਚੌਕੀਦਾਰ ਤੋਂ ਲਾ ਕੇ ਪ੍ਰਧਾਨ ਮੰਤਰੀ ਤੱਕ ਸਹੁੰ ਚੁੱਕੀ ਜਾਂਦੀ ਹੈ, ਪਰ ਇੱਥੇ ਸਹੁੰ ਨਾਲ ਕੋਈ ਨਸ਼ਾ ਨਹੀਂ ਛਡਾਇਆ ਜਾਣਾ। ਪਰ ਹਾਂ, ਇੱਕ ਗੱਲ ਜ਼ਰੂਰ ਹੈ, ਜੇ ਉਹ ਆਪ ਨਸ਼ੇ ਤੋਂ ਮੁਕਤ ਹੋਏ ਫਿਰ ਉਹ ਛਡਾ ਸਕਦੇ ਨੇ। ਸੌਆਂ ਸੂਆਂ ਕੁਛ ਨਹੀਂ ਕਰਦੀਆਂ। ਇਹ ਜਿਹੜੀਆਂ ਚੀਜ਼ਾਂ ਨੇ, ਇਹ ਇੰਨੀਆਂ ਹੀ ਨੇ, ਮਤਲਬ ਰਾਤ ਨੂੰ ਉਠਾ ਲੈਂਦੀਆਂ ਨੇ ਬੰਦੇ ਨੂੰ। ਪਰ ਅਸੀਂ ਅ, ਕਹਿੰਦੇ ਵੀ ਚਲੋ ਇਹ ਉਪਰਾਲਾ ਤਾਂ ਮਤਲਬ ਜਿੱਦੇ ਆ ਖਾਲਸਾ ਕਰੂਗਾ ਇਹੀ ਕਰ ਸਕਦਾ ਹੈ। ਇਹਨੇ ਪਹਿਲਾਂ ਵੀ ਕਰਕੇ ਦਿਖਾਇਆ ਹੈ। ਅਸੀਂ ਬੀੜੀ ਜਰਦੇ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਗੁਰਦੁਆਰਿਆਂ ਦੇ ਨੇੜੇ ਮਤਲਬ ਦੁਕਾਨਾਂ ਨੇ, ਉਹ ਦੂਰ ਕੀਤੀਆਂ ਜਾਣ। ਇਹ ਸਾਡੇ ਵੱਲੋਂ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਜੀ। ਇਹਦਾ ਖਾਣ ਵਾਲਿਆਂ ਨੂੰ ਫੜਨਾ ਅੱਜ, ਜਿਹੜੇ ਖਾਣ ਵਾਲੇ ਦੇ ਮੂਹਰੇ ਬੈਠੇ ਤੇ ਉਹਨਾਂ ਨੂੰ ਵੀ ਹਟਾਓ।
ਅੱਛਾ। ਹਾਂ।
ਜਿੰਨੇ ਖਾਣ ਵਾਲੇ ਦੇ ਸਭ ਵਿੱਚ ਤੇ।
ਅੱਛਾ, ਵਿੱਚ ਤੇ।
ਹਾਂ, ਜੇ ਨੌ ਦੱਸਦੇ ਆ ਫਿਰ ਅਗਲਾ ਗਾਲਾਂ ਦਿੰਦਾ ਘਰ ਹੈ।
ਠੀਕ ਹੈ।
ਪਹਿਲਾਂ ਕਿਸੇ ਨੇ ਦੱਸਤਾ ਸੀ, ਕਹਿੰਦੇ ਕਈ ਘਰ ਮਚਾ ਤੇ, ਅਗਲਾ ਡੰਡਾ ਚੱਕ ਲੈਂਦਾ, ਕਿਉਂ ਦੱਸਿਆ?
ਹੂੰ।
ਪਹਿਲਾਂ ਖਾਣ ਵਾਲਿਆਂ ਨੂੰ ਹਟਾਓ, ਵੇਚਣ ਵਾਲੇ ਤਾਂ ਫੜੇ ਜਾਣਗੇ, ਪਹਿਲਾਂ ਖਾਂਦੇ ਨੇ, ਆਪੇ ਲਿਆਉਂਦੇ ਨੇ।
ਹੂੰ।
ਅੱਛਾ, ਇਹ ਪਤਾ ਆਪੇ ਕਰ ਲਈ, ਆਪੇ ਕਰ ਲਈ। ਕੀ ਛੱਡਣਗੇ? ਕੋਈ ਕਮੇਟੀ ਦਾ ਫਾਇਦਾ ਨਹੀਂ।
ਹਾਂ।
ਅਗਲੇ ਮਨ ਤੋਂ ਬੰਦਾ ਛੱਡਣਾ, ਉਹ ਕੋਈ ਛੱਡ ਸਕਦਾ। ਇੱਕ ਕਮੇਟੀ ਸਾਹਿਬ ਇਹ ਲਫਾ ਬਣਾਈਆਂ ਗੱਲਾਂ ਨੇ।
ਠੀਕ ਹੈ।
ਹਾਂ, ਇਹ ਆਪੇ ਕੋਈ ਛੱਡ ਸਕਦਾ ਨਹੀਂ। ਜੇ ਮਨ ਨੂੰ ਛੱਡ, ਜਿਹਨੇ ਮਨ ਮਾਰ ਲਿਆ ਉਹਨੇ ਛੱਡਤਾ।
ਦੇਖੋ, ਇਹ ਆਪਦੇ ਮਨ ਦੇ ਉੱਪਰ ਹੈ। ਜੇ ਤਾਂ ਉਹਨਾਂ ਦਾ ਮਨ ਮੰਨ ਗਿਆ ਤਾਂ ਤਾਂ ਉਹ ਛੱਡ ਗਏ। ਨਹੀਂ ਮੰਨਦਾ, ਚਾਹੇ ਕੁਛ ਕਰੀ ਚੱਲੋ, ਕੁਛ ਨਾ ਕਰੀ ਚੱਲੋ, ਮੁਸ਼ਕਲ ਹੈ। ਕਿਉਂਕਿ ਜਿਹੜੇ ਬੰਦੇ ਆਦੀ ਨੇ, ਖਾਸ ਕਰ ਆਹ ਨਸ਼ੇ ਨੂੰ ਤਾਂ ਆਪਾਂ ਨਸ਼ਾ ਨਹੀਂ ਗਿਣਦੇ ਹੈਗੇ। ਭੁੱਕੀ ਫੀਮ ਤਾਂ ਆਦਤ ਤੋਂ ਬਗੈਰ, ਜਦੋਂ ਅਸੀਂ ਜੰਮਿਆ ਉਦੋਂ ਵੀ ਠੇਕੇ ਦੇਖੇ ਨੇ।
ਠੀਕ।
ਆਹ ਹੁਣ ਆਹ ਨਵੇਂ ਨਸ਼ੇ ਚੱਲੇ ਨੇ, ਇਹ ਮਾ ਇਹ ਇਹ ਜਾਨਲੇਵਾ ਨਸ਼ੇ ਨੇ, ਇਹਨਾਂ ਦੇ ਉੱਤੇ ਜ਼ੋਰ ਦਿਓ ਵੀ ਗਵਰਨਮੈਂਟ। ਆ ਜਿਹੜੇ ਇੱਕ ਚਿੱਟਾ ਤੇ ਹੋਰ ਪਤਾ ਨਹੀਂ ਹੀਰੋਇਨ, ਇਹਨਾਂ ਨੂੰ ਫੜੇ।
ਠੀਕ। ਚਿੱਟਾ।
ਭੁੱਕੀ ਦਾ ਕੀ ਹੈ, ਇਹਦਾ ਕੀ ਹੈ? ਇਹਦਾ ਉਦੋਂ ਜਦੋਂ ਜੰਮੇ ਤੇ ਅਸੀਂ ਠੇਕੇ ਦੇਖੇ ਨੇ।
ਵਧੀਆ, ਇੱਕ ਨੰਬਰ ਹੈ।
ਅੱਛਾ ਅੱਛਾ।
ਪਰ ਕਈ ਗੱਲਾਂ ਆਈਆਂ ਹੀ ਨੇ ਪੱਤਰਕਾਰ ਸਾਹਿਬ, ਹਰ ਚੀਜ਼ ਬਦਲਾਓ ਭਾਲਦੀ ਹੈ, ਬਿਨਾਂ ਬਦਲਾਓ ਤੋਂ ਇਹ ਸਾਡੇ ਪੰਜਾਬ ਚੋਂ ਜਾਂਦਾ ਨਹੀਂ।
ਹਾਂ।
ਸੱਤਰ ਸਾਲ ਦੀ ਉਮਰ ਹੋ ਗਈ, ਪੰਜਾਹ ਸਾਲ ਹੋ ਗਏ ਕਬੀਸ਼ਰੀ ਗਾਉਂਦੇ ਨੂੰ।
ਹੂੰ।
ਜਦੋਂ ਲੱਸੀ ਪੀਣੀ ਹੈ ਉਦੋਂ ਚਾਹ ਛੱਡਣੀ ਪਊਗੀ।
ਠੀਕ।
ਜਿਹੜੀ ਰਵਾਇਤੀ ਚੀਜ਼ ਆ ਉਹ ਤਾਂ ਹੋ ਗਈ ਬੰਦ। ਨਕਲੀ ਸ਼ਰਾਬਾਂ ਨਾਲ ਲੋਕ ਮਰ ਰਹੇ ਨੇ, ਇਹਨੂੰ ਇਹ ਨਸ਼ਾ ਨਹੀਂ ਮੰਨਦੇ,
ਸ਼ਰਾਬ।
ਸ਼ਰਾਬ ਨੂੰ ਨਸ਼ਾ ਨਹੀਂ ਮੰਨਦੇ। ਜਿਹੜੀ ਫੀਮ ਭੁੱਕੀ ਤੀ ਇਹ ਬੰਦ ਹੋ ਗਈ। ਅਧਰੰਗ, ਸ਼ੂਗਰ, ਅਟੈਕ, ਅੱਛਾ ਜੀ, ਆਹ ਥਰੜ, ਸਭ ਕੁਛ ਇਹ ਬਿਮਾਰੀਆਂ ਆ ਗਈਆਂ। ਗੋਡੇ ਖੜ ਗਏ ਲੋਕਾਂ ਦੇ, ਕਿਉਂ ਖੜ ਗਏ? ਜੇ ਇਸ ਗੱਲ ਤੇ ਧਿਆਨ ਦਿੱਤਾ ਜਾਵੇ, ਸਾਡੀ ਜਵਾਨੀ ਐ ਬੱਚੇ ਵੀ ਚਿੱਟੇ ਵਾਲੇ ਦੇ ਤਾਂ ਗੋਲੀ ਦਾ ਆਰਡਰ ਕਰੋ।
ਠੀਕ।
ਸਮਝ ਗਿਆ ਤੂੰ? ਜਿਹੜੀ ਰਵਾਇਤੀ ਚੀਜ਼ ਹੈ ਉਹ ਚੱਲਣ ਤੇ ਲੋਕ ਮਰਦੀ ਨਹੀਂ।
ਠੀਕ ਹੈ।
ਇਹ ਗੱਲ ਦੱਸ, ਆਹ ਚੱਕਰ ਹੈ ਸਾਡਾ ਤਾਂ ਇਹ ਖਿਆਲ ਹੈ, ਹੋ ਸਕਦਾ ਅਸੀਂ ਗਲਤ ਹੋਈਏ।
ਠੀਕ ਹੈ, ਜੇ ਕੋਈ ਅਸਰ ਕਰੂ।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੁਸੀਂ ਜੋ ਵੀ ਕਵਰੇਜ ਕਰ ਰਹੇ ਹੋ, ਬਹੁਤ ਵਧੀਆ, ਧੰਨਵਾਦ ਤੁਹਾਡਾ। ਦੂਜੀ ਗੱਲ ਇਹ ਹੈ ਵੀ ਨਸ਼ਾ ਛੱਡਣਾ ਨਾ ਛੱਡਣਾ ਉਹ ਖਾਣ ਵਾਲੇ ਤੇ ਡਿਪੈਂਡ ਕਰਦਾ ਹੈ। ਦੂਜੀ ਗੱਲ ਹੈ ਜਿਹੜੀ ਸ- ਸਰਕਾਰ ਭਗਵੰਤ ਮਾਨ ਜੀ ਨੇ ਲਹਿਰ ਚਲਾਈ ਹੈ ਵੀ ਇਹ ਬਹੁਤ ਹੀ ਵਧੀਆ ਹੈ। ਸਹੁੰ ਤਾਂ ਇਸ ਤਰ੍ਹਾਂ ਚੁਕਾਈ ਗਈ ਹੈ, ਸਮਝਣ 'ਚ ਲੋਕਾਂ ਦੇ ਥੋੜ੍ਹਾ ਜਿਹਾ ਫਰਕ ਰਹਿ ਜਾਂਦਾ ਹੈ ਵੀ ਜਿਹੜੇ ਖਾ ਰਹੇ ਨੇ ਉਹਨਾਂ ਨੂੰ ਜਾਗਰਤਾ ਕਰਨਾ ਵੀ ਭਾਈ ਨਸ਼ਿਆਂ 'ਚ ਕੁਛ ਨਹੀਂ, ਵੀ ਜਿਹੜੇ ਨਹੀਂ ਖਾਂਦੇ ਉਹਨਾਂ ਨੂੰ ਇਹ ਸਹੁੰ ਚੁਕਾਈ ਹੈ ਵੀ ਭਾਈ ਜਿਹੜਾ ਵੇਚਣ ਵਾਲਾ ਹੈ, ਉਹ ਆਪ ਹਟਾਓ ਜਾਂ ਪ੍ਰਸ਼ਾਸਨ ਨੂੰ ਦੱਸੋ, ਠੀਕ ਹੈ, ਵੀ ਤੁਹਾਡਾ ਨਾਮ ਗੁਪਤ ਰਹੂਗਾ। ਜ਼ਿੰਮੇਵਾਰੀ ਦਿੱਤੀ ਹੈ ਜੀ ਵੀ ਇਹ ਬਹੁਤ ਵਧੀਆ ਭਗਵੰਤ ਮਾਨ ਦਾ ਉਪਰਾਲਾ।